Ravidas ਗੁਰੂ ਦੇ ਚਰਨਾਂ ਵਿੱਚ ਬਹਿ ਕੇ, Ravidas ਗੁਰੂ ਦੇ ਚਰਨਾਂ ਵਿੱਚ ਬਹਿ ਕੇ ਸਾਰੀ ਉਮਰ ਲੰਘਾਵਾਂ ਮੈਂ। ਚੜ੍ਹ ਜਾਵੇ ਮੈਨੂੰ ਰੰਗ ਉਸ ਦਾ, ਚੜ੍ਹ ਜਾਵੇ ਮੈਨੂੰ ਰੰਗ ਉਸ ਦਾ, ਰੰਗੀ ਜਾਵਾਂ ਮੈਂ Ravidas ਗੁਰੂ ਦੇ ਚਰਨਾਂ ਵਿੱਚ ਬਹਿ ਕੇ।
Ravidas ਮਹਾਰਾਜ ਦੇ ਜਨਮ ਦਿਨ ਦੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਸੀ ਸਾਰੇ ਸ਼ਹਿਰ ਵਾਸੀਆਂ ਨਾਲ, ਕੀ ਕਹਿਣਾ ਚਾਹੁੰਦੇ ਹੋ?
ਅੱਜ ਹੀ ਜਿਹੜੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਅਹ, ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਜਿਹੜਾ ਗਿਆਰਾਂ ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾਣੀ ਹੈ ਤੇ ਬਾਰਾਂ ਤਰੀਕ ਨੂੰ ਵੀ ਇਹ ਜਿਹੜੇ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮਸ ਹੈਗੇ ਆ, ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੇ ਕਮੇਟੀ ਮੈਂਬਰਸ ਆ, ਉਹਨਾਂ ਸਾਰਿਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਕੋਲੋਂ ਵੀ ਸੁਝਾਅ ਲਏ ਗਏ ਔਰ ਉਹਨਾਂ ਨੂੰ ਜਿਹੜੀਆਂ ਜ਼ਰੂਰੀ ਸਾਡੇ ਵੱਲੋਂ ਕੁਝ ਇੰਸਟਰਕਸ਼ਨਸ ਤੇ ਜਿਹੜੀਆਂ ਹਦਾਇਤਾਂ ਕੀਤੀਆਂ ਗਈਆਂ ਨੇ, ਤਾਂ ਜੋ ਕਿ ਯਾਤਰਾ ਜਿਹੜੀ ਨਿਰਵਿਘਨ, ਅਹ, ਜਿਹੜੀ ਵਿਦਆਊਟ ਕਿਸੇ ਟ੍ਰੈਫਿਕ ਕੰਜੈਸ਼ਨ ਦੇ ਉਹ ਹੋ ਸਕੇ।
ਸਰ, ਰੂਟ ਪਲਾਨ ਵੀ ਕੋਈ ਹੋਇਆ?
ਹਾਂਜੀ, ਰੂਟ ਪਲਾਨ ਵੀ ਸਾਰਾ ਜੀ ਅਸੀਂ ਸਾਰਾ ਰੂਟ ਇਹਨਾਂ ਕੋਲ ਲੈ ਲਿਆ ਵਾ। ਜਿੱਥੇ ਜਿੱਥੇ ਡਾਇਵਰਸ਼ਨ ਕਰਨ ਦੀ ਜ਼ਰੂਰਤ ਹੋਏਗੀ, ਉਹ ਡਾਇਵਰਸ਼ਨ ਕੀਤੀ ਜਾਏਗੀ। ਔਰ ਸਪੈਸ਼ਲੀ ਗਿਆਰਾਂ ਤਰੀਕ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿਹੜੇ ਟਰਾਲੀਆਂ ਗੰਨੇ ਦੀਆਂ ਲੈ ਕੇ ਆਉਂਦੇ ਆ, ਇਹਨਾਂ ਨੂੰ ਬੇਨਤੀ ਕਰਾਂਗਾ ਵੀ ਗਿਆਰਾਂ ਤਰੀਕ ਨੂੰ ਅਮ, ਸਵੇਰੇ ਗਿਆਰਾਂ ਵਜੇ, ਅ, ਸਵੇਰੇ ਅੱਠ ਵਜੇ ਤੋਂ ਲੈ ਕੇ ਈਵਨਿੰਗ ਅੱਠ ਵਜੇ ਤੱਕ ਉਹ ਨਕੋਦਰ ਸ਼ਹਿਰ ਦੇ ਵਿੱਚ ਟਰਾਲੀਆਂ ਜਿਹੜੀਆਂ ਉਹ ਨਾ ਲੈ ਕੇ ਆਉਣ, ਕਿਉਂਕਿ ਉਸ ਦਿਨ ਸ਼ੋਭਾ ਯਾਤਰਾ ਇੱਥੋਂ ਨਿਕਲੇਗੀ, ਉਹਦੇ ਕਰਕੇ ਇਹਨਾਂ ਨੂੰ ਜਿਹੜਾ ਵਾ ਬਹੁਤ ਪਰੇਸ਼ਾਨੀ ਇਹਨਾਂ ਨੂੰ ਵੀ ਹੋਏਗੀ ਔਰ ਸ਼ੋਭਾ ਯਾਤਰਾ ਦੇ ਵਿੱਚ ਵੀ ਵਿਘਨ ਪੈ ਸਕਦਾ।
ਸਰ, ਸਪੈਸ਼ਲ ਨਾਕੇ ਵਗੈਰਾ ਵੀ ਲਗਾਏ ਜਾਣ?
ਜੀ ਹਾਂ, ਸਾਰਾ ਜੀ ਇਹਦੇ ਸੰਬੰਧ ਦੇ ਵਿੱਚ ਸਪੈਸ਼ਲ ਨਾਕਾਬੰਦੀ ਕਰਕੇ ਟ੍ਰੈਫਿਕ ਡਾਇਵਰਸ਼ਨ ਅਸੀਂ ਪਲਾਨ ਕੀਤੀਆਂ ਵਾ। ਟਾਈਮ ਟੂ ਟਾਈਮ ਜਿੱਥੇ ਜਿੱਥੇ ਪਹੁੰਚੇਗੀ ਸ਼ੋਭਾ ਯਾਤਰਾ, ਉਹਦੇ ਹਿਸਾਬ ਦੇ ਨਾਲ ਜਿੱਥੇ ਜਿੱਥੇ ਟ੍ਰੈਫਿਕ ਡਾਇਵਰਸ਼ਨ ਦੀ ਲੋੜ ਹੋਏਗੀ, ਉਹ ਕੀਤੀ ਜਾਏਗੀ।
ਆਮ
ਸਰ, ਜਿਹੜੇ ਇੱਕ ਬੋਰਡ ਵੀ ਲਾਏ ਜਾਂਦੇ ਆ, ਧਾਰਮਿਕ ਅਹ, ਵਧਾਈਆਂ ਦੇ ਵੀ ਲਾਏ ਜਾਂਦੇ ਆ, ਉਹਦੇ ਸੰਬੰਧ ਵਿੱਚ ਵੀ ਇਹਨਾਂ ਨਾਲ ਕੋਈ ਕੀਤਾ ਪ੍ਰਸ਼ਨ?
ਹਾਂਜੀ, ਉਹਦੇ ਸੰਬੰਧ 'ਚ ਵੀ ਇਹਨਾਂ ਨੂੰ ਦੱਸਿਆ ਗਿਆ ਜੀ ਕਿ ਜਿਹੜੇ ਬੋਰਡ ਨੇ ਉਹਦੀ ਜਿਹੜੀ ਪੂਰੀ ਮਰਿਆਦਾ ਮਿ- ਅਹ ਜਿਹੜੀ ਹੈ ਉਹਨੂੰ ਦੇਖਦੇ ਹੋਏ ਬੋਰਡ ਥੋੜੀ ਉੱਚੀ ਜਗ੍ਹਾ ਤੇ ਲਾਏ ਜਾਣ ਔਰ ਪ੍ਰੋਪਰਲੀ ਕੱਸ ਕੇ ਲਾਏ ਜਾਣ, ਤਾਂ ਕਿ ਕਈ ਵਾਰੀ ਹੁੰਦਾ ਵਾ ਵੀ ਹਵਾ ਨਾਲ ਜਾਂ ਮੌਸਮ ਦੇ ਨਾਲ, ਅਹ, ਮੀਂਹ ਹਨੇਰੀ ਨਾਲ ਬੋਰਡ ਡਿੱਗ ਜਾਂਦੇ ਆ ਤੇ ਉਹ ਫਿਰ ਕੱਲ੍ਹ ਨੂੰ ਕੋਈ ਇਹੋ ਜਿਹਾ ਇਸ਼ੂ ਨਾ ਬਣੇ। ਉਹਦੇ ਸੰਬੰਧ ਦੇ ਵਿੱਚ ਵੀ ਇਹਨਾਂ ਦੀ ਅਹ, ਜਿਹੜੀ ਮੀਟਿੰਗ ਕੀਤੀ ਗਈ ਔਰ ਉਹਨਾਂ ਨੂੰ ਸਪੈਸ਼ਲੀ ਕਿਹਾ ਗਿਆ ਵੀ ਉਹਦੇ ਲਈ ਜਗ੍ਹਾ ਜਿਹੜੀ ਸਟ੍ਰੈਟੇਜਿਕ ਜਗ੍ਹਾ ਦੇਖ ਕੇ ਜਿੱਥੇ ਸੀਸੀਟੀਵੀ ਕੈਮਰੇਜ਼ ਵਗੈਰਾ ਲੱਗੇ ਆ, ਉੱਥੇ ਲਾਉਣ। ਔਰ ਇਹਨਾਂ ਦੇ ਵਲੰਟੀਅਰ ਜਿਹੜੇ ਉਹਨਾਂ ਦੀ ਲਿਸਟ ਮੰਗੀ ਅਸੀਂ ਵੀ ਜਿਹੜੇ ਜਿਹੜੇ ਇਹਨਾਂ ਨੇ ਚਾਰ ਚਾਰ ਪੰਜ ਪੰਜ ਬੋਰਡਸ ਲਾਏ ਆ ਜਿਹੜੀ ਜਗ੍ਹਾ ਤੇ, ਉਹਨਾਂ ਦੇ ਵਲੰਟੀਅਰ ਉਹਨਾਂ ਨੂੰ ਲੁੱਕ ਆਫਟਰ ਕਰਨ। ਅਸੀਂ ਅਹ, ਉਹਨੂੰ ਜਿਹੜਾ ਵਾ ਨਾਲ ਐਸਐਚਓ ਨੂੰ ਹਦਾਇਤ ਕੀਤੀ ਗਈ ਹੈ ਵੀ ਨਾਲ ਪ੍ਰੋਪਰ ਉਹਦਾ ਖਿਆਲ ਰੱਖੇ। ਅਹ ਇੱਥੇ ਨਾਲ ਹੀ ਮੈਂ ਜਿਹੜੇ ਕਮੇਟੀ ਮੈਂਬਰ ਆਏ ਸੀਗੇ, ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਬੋਰਡ ਸਤਿਗੁਰੂ ਮਹਾਰਾਜ ਜੀ ਦੇ ਅਹ, ਲਾਏ ਨੇ, ਰਵਿਦਾਸ ਜੀ ਦੇ ਲੱਗ- ਲੱਗਣਗੇ, ਉਹਨਾਂ ਨੂੰ ਬਾਰਾਂ ਤਰੀਕ ਤੋਂ ਬਾਅਦ ਤੇਰਾਂ ਤਰੀਕ ਨੂੰ ਪੂਰੀ ਮ- ਮਰਿਆਦਾ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਉੱਥੋਂ ਜਿਹੜਾ ਉਹ ਹਟਾ ਲਿਆ ਜਾਏ।
ਸਰ, ਆਮ ਪਬਲਿਕ ਨੂੰ ਕੀ ਮੈਸੇਜ?
ਅਹ ਬਸ ਜੀ, ਸਾ- ਸਾਰਿਆਂ ਨੂੰ ਗੁਰੂ ਰਵਿਦਾਸ ਜੀ ਮਹਾਰਾਜ ਦੀ ਜੀ ਬਹੁਤ ਬਹੁਤ ਜੀ ਵਧਾਈਆਂ ਸਾਡੇ ਅਹ ਜਲੰਧਰ ਅਹ ਪੁਲਿਸ ਵੱਲੋਂ, ਜਲੰਧਰ ਰੂਰਲ ਪੁਲਿਸ ਵੱਲੋਂ ਤੇ।
ਅ, ਇੱਥੇ ਨਾਲ ਹੀ ਮੈਂ ਜਿਹੜੇ ਕਮੇਟੀ ਮੈਂਬਰ ਆਏ ਸੀਗੇ, ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਬੋਰਡ ਸਤਿਗੁਰੂ ਮਹਾਰਾਜ ਜੀ ਦੇ ਲਾਏ ਨੇ, ravidas ਜੀ ਦੇ ਲੱਗਣਗੇ, ਉਹਨਾਂ ਨੂੰ ਬਾਰਾਂ ਤਰੀਕ ਤੋਂ ਬਾਅਦ ਤੇਰਾਂ ਤਰੀਕ ਨੂੰ ਪੂਰੀ ਮਰਿਆਦਾ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਉੱਥੋਂ ਜਿਹੜਾ ਉਹ ਹਟਾ ਲਿਆ ਜਾਵੇ।
ਅ, ਇੱਥੇ ਨਾਲ ਹੀ ਮੈਂ ਜਿਹੜੇ ਕਮੇਟੀ ਮੈਂਬਰ ਆਏ ਸੀਗੇ, ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਬੋਰਡ ਸਤਿਗੁਰੂ ਮਹਾਰਾਜ ਜੀ ਦੇ ਅ, ਲਾਏ ਨੇ, ravidas ਜੀ ਦੇ ਲੱਗ- ਲੱਗਣਗੇ, ਉਹਨਾਂ ਨੂੰ ਬਾਰਾਂ ਤਰੀਕ ਤੋਂ ਬਾਅਦ ਤੇਰਾਂ ਤਰੀਕ ਨੂੰ ਪੂਰੀ ਮ- ਮਰਿਆਦਾ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਉੱਥੋਂ ਜਿਹੜਾ ਉਹ ਹਟਾ ਲਿਆ ਜਾਏ।
ਧੰਨਵਾਦ।
ਅ, ਇੱਥੇ ਨਾਲ ਹੀ ਮੈਂ ਜਿਹੜੇ ਕਮੇਟੀ ਮੈਂਬਰ ਆਏ ਸੀਗੇ, ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਬੋਰਡ ਸਤਿਗੁਰੂ ਮਹਾਰਾਜ ਜੀ ਦੇ ਅ, ਲਾਏ ਨੇ, ravidas ਜੀ ਦੇ ਲੱਗ- ਲੱਗਣਗੇ, ਉਹਨਾਂ ਨੂੰ ਬਾਰਾਂ ਤਰੀਕ ਤੋਂ ਬਾਅਦ ਤੇਰਾਂ ਤਰੀਕ ਨੂੰ ਪੂਰੀ ਮ- ਮਰਿਆਦਾ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਉੱਥੋਂ ਜਿਹੜਾ ਉਹ ਹਟਾ ਲਿਆ ਜਾਏ।
ਹਾਂਜੀ ਗੜਵਾਲ ਸਾਹਿਬ, ਅੱਜ ਜਿਹੜਾ Dsp ਨਕੋਦਰ ਦੇ ਨਾਲ ਤੁਹਾਡੀ ਇੱਕ ਮੀਟਿੰਗ ਹੋਈ ਆ ਧਾਰਮਿਕ ਜਥੇਬੰਦੀਆਂ ਸਾਰਿਆਂ ਦੀ, ਕੀ ਕਿਹਾ ਉਹਨਾਂ ਨੇ?
ਅਹ ਜੋ ਬੋਲੇ ਸੋ ਨਿਰਭੈ, ਸਤਿਗੁਰੂ ravidas ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤੇ ਮੈਂ ਜੋ ਸਾਡੇ ਜਗਤ ਗੁਰੂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ravidas ਮਹਾਰਾਜ ਜੀ ਦਾ ਜੋ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਸਮੁੱਚੇ ਵਿਸ਼ਵ ਦੇ ਅੰਦਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸਮੁ- ਸਮੁੱਚੀ ਸੰਗਤ ਵੱਲੋਂ ਮਨਾਇਆ ਜਾ ਰਿਹਾ, ਇਸ ਪਵਿੱਤਰ ਦਿਹਾੜੇ ਦੀ ਮੈਂ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਵਾਸੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਇਹ ਜਿਹੜਾ ਪ੍ਰਕਾਸ਼ ਦਿਹਾੜਾ ਨਕੋਦਰ ਦੇ ਵਿੱਚ ਵੀ ਹਰ ਸਾਲ ਦੀ ਤਰ੍ਹਾਂ ਸਮੁੱਚੀ ਸੰਗਤ ਵੱਲੋਂ ਵੱਖ-ਵੱਖ ਮੁਹੱਲਿਆਂ ਵਿੱਚ, ਪਿੰਡਾਂ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਔਰ ਇਸੇ ਸਬੰਧ ਚ ਗਿਆਰਾਂ ਫਰਵਰੀ ਨੂੰ ਨਕੋਦਰ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜੀਵਨ ਨੂੰ ਅਹ, ਪ੍ਰਦਰਸ਼ਿਤ ਕਰਦੀਆਂ ਸੁੰਦਰ ਝਾਕੀਆਂ ਔਰ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਸ਼ਮੂਲੀਅਤ ਕਰਦੀ। ਤੋ ਇਸ ਜਨਮ ਦਿਨ ਨੂੰ ਮਨਾਉਣ ਲਈ ਤੇ ਸਮੁੱਚੀ ਸੰਗਤ ਜਿਹੜੀ ਆਪਣੀਆਂ ਤਿਆਰੀਆਂ 'ਚ ਲੱਗੀ ਹੋਈ ਹੈ। ਰੋਜ਼ਾਨਾ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਔਰ ਅ, ਗੁਰਦੁਆਰਾ ਸਾਹਿਬਾਨ ਵਿੱਚ ਸ੍ਰੀ ਗੁਰੂ ravidas ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਜਾਪ ਹੋ ਰਿਹਾ। ਤੋ ਅੱਜ ਇਸੇ ਸਬੰਧ ਦੇ ਵਿੱਚ ਜਿਹੜੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਆ, ਕਿਉਂਕਿ ਜੋ ਅ, ਸ਼ੋਭਾ ਯਾਤਰਾ ਔਰ ਸਾਰੇ ਪ੍ਰੋਗਰਾਮ ਨੂੰ ਧਿਆਨ 'ਚ ਰੱਖਦੇ ਆ ਜਿਹੜੇ ਪ੍ਰਸ਼ਾਸਨਿਕ ਪ੍ਰਬੰਧ ਆ, ਚਾਹੇ ਸਿਕਿਉਰਿਟੀ ਦੇ ਆ ਜਾਂ ਹੋਰ ਸਾਫ਼ ਸਫਾਈ ਆ ਜਾਂ ਹੋਰ ਲੋੜੀਂਦੇ ਪ੍ਰਬੰਧ ਆ, ਉਹਦੇ ਸਬੰਧ 'ਚ ਅੱਜ Dsp ਸਾਹਿਬ ਨਾਲ ਵੀ ਮੀਟਿੰਗ ਕਰਕੇ ਆਏ ਆ ਔਰ ਉਹਨਾਂ ਨੂੰ ਅ, ਅਸੀਂ ਬੇਨਤੀ ਕੀਤੀ ਆ ਕਿ ਜਿਹੜਾ ਇਹ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ, ਕਿਉਂਕਿ ਵੱਡੇ ਪੱਧਰ ਤੇ ਨਕੋਦਰ ਵਿੱਚ ਮਨਾਈ ਜਾਂਦੀ, ਉਹਦੇ ਵਾਸਤੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਆ ਉਹ ਉਚੇਚੇ ਤੌਰ ਤੇ ਕੀਤੇ ਜਾਣ, ਤਾਂ ਜੋ ਅ, ਸ਼ੋਭਾ ਯਾਤਰਾ ਨੂੰ ਔਰ ਉਹਦੇ ਵਿੱਚ ਸ਼ਾਮਲ ਸੰਗਤ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ ਜਿਹੜੇ ਆਮ ਅ, ਜਾਂ ਆਉਣ ਜਾਣ ਵਾਲੇ ਉਸ ਦਿਨ ਉਹਨਾਂ ਨੂੰ ਵੀ ਕੋਈ ਸਮੱਸਿਆ ਨਾ ਆਵੇ। ਤੋ ਮੈਂ ਅ, ਸਾਰੇ ਜਿਹੜੇ ਵੱਖ-ਵੱਖ ਮੁਹੱਲਿਆਂ ਦੇ ਸ੍ਰੀ ਗੁਰੂ ravidas ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜਿਹੜੀ ਸਾਡੀ ਸਾਰੇ ਮੁਹੱਲਿਆਂ ਦੇ ਜਿਹੜੇ ਉਹ ਪ੍ਰਧਾਨ ਨੇ, ਉਹਨਾਂ ਦੀ ਕਮੇਟੀਆਂ ਨੇ, ਸਾਰਿਆਂ ਨੇ ਇਸ ਮੀਟਿੰਗ ਵਿੱਚ ਹਿੱਸਾ ਲਿਆ ਔਰ ਆਪੋ ਆਪਣੇ ਜਿਹੜੇ ਸੁਝਾਅ ਦਿੱਤੇ ਆ, ਜਿਨ੍ਹਾਂ ਦੇ ਪ੍ਰਸ਼ਾਸਨ ਨੇ ਅ, ਵਿਸ਼ਵਾਸ ਦਵਾਇਆ ਕਿ ਹਰ ਤਰ੍ਹਾਂ ਦੇ ਨਾਲ ਜਿਹੜਾ ਸਹਿਯੋਗ ਕੀਤਾ ਜਾਏਗਾ ਔਰ ਸ਼ੋਭਾ ਯਾਤਰਾ ਵਧੀਆ ਤਰੀਕੇ ਨਾਲ ਕੱਢੀ ਜਾਏਗੀ। ਧੰਨਵਾਦ ਜੀ, ਔਰ ਮੀਡੀਆ ਦਾ ਵੀ ਮੈਂ ਖਾਸ ਕਰਕੇ ਬਹੁਤ ਧੰਨਵਾਦ ਕਰਦਾ।
ਹਾਂਜੀ।
ਸ਼੍ਰੀ ਗੁਰੂ ravidas ਮਹਾਰਾਜ ਦੇ ਜਨਮ ਦਿਨ ਦੀ ਸਭ ਨੂੰ ਲੱਖ ਲੱਖ ਵਧਾਈ ਹੋਵੇ। ਅਸੀਂ Dsp ਨਾਲ ਮੀਟਿੰਗ ਕੀਤੀ ਔਰ ਸਾਰੇ ਪ੍ਰਬੰਧ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਔਰ ਉਹਨਾਂ ਨੇ ਵੀ ਸਾਡੇ ਨਾਲ ਬਹੁਤ ਕੰਪਰੋਮਾਈਜ਼ ਕੀਤਾ।
ਭਾਰਤ ਅੱਜ ਜੋ ਕਿ ਅਸੀਂ Dsp ਸਾਹਿਬ ਦੇ ਨਾਲ, ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀਆਂ ਦੇ ਨਾਲ ਜੋ ਮੀਟਿੰਗ ਕੀਤੀ ਹੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਛੇ ਸੌ ਅੜਤਾਲੀਵਾਂ ਜਨਮ ਦਿਨ ਪੂਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਉਸ ਦੇ ਪ੍ਰਬੰਧ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਸਾਰੇ ਹੀ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਈਓ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਸ਼ੋਭਾ ਯਾਤਰਾ ਦੇ ਵਿੱਚ ਕਾਫੀ ਗੈਦਰਿੰਗ ਹੁੰਦੀ ਆ, ਤੇ ਸਾਰਾ ਹੀ ਵਧੀਆ ਤਰੀਕੇ ਨਾਲ ਪ੍ਰਬੰਧ ਕੀਤਾ ਜਾਵੇ ਔਰ ਸ਼੍ਰੀ ਗੁ- ਆਪਣੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜੋ ਚੌਂਕ ਹੈ ਜਾਂ ਭਗਵਾਨ ਵਾਲਮੀਕ ਦਾ ਚੌਂਕ ਹੈ ਜਾਂ ਸ਼੍ਰੀ ਗੁਰੂ ਰਵਿਦਾਸ ਚੌਂਕ ਆ, ਉਹ ਸਾਰਿਆਂ ਦੀ ਵਧੀਆ ਤਰੀਕੇ ਨਾਲ ਸਫਾਈ ਕੀਤੀ ਜਾਵੇ ਤੇ ਢੁਕਵੇਂ ਜਿਹੜੇ ਲੋੜੀਂਦੇ ਪ੍ਰਬੰਧ ਕੀਤੇ ਜਾਣ। ਤੇ ਉਹਨਾਂ ਸਾਰੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੈਂ ਪੂਰੀ ਕਮੇਟੀ ਵੱਲੋਂ ਬੇਨਤੀ ਕਰਦਾ ਕਿ ਉਹ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚਣ ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦਾ ਲਾਹਾ ਲੈਣ। ਜੈ ਭੀਮ, ਜੈ ਗੁਰਦੇਵ, ਧੰਨ ਗੁਰਦੇਵ।